ਲਓ ਜੀ, ਸਾਇਰਨ ਦੀ ਆਵਾਜ਼ ਸੁਣੋ ਤੇ ਲਾਈਟਾਂ ਹੋ ਚੁੱਕੀਆਂ ਸਭ ਘਰੋਂ ਘਰੀ ਬੰਦ। ਦੇਖ ਸਕਦੇ ਹੋ, ਕੋਈ ਵੀ ਲਾਈਟ ਨਹੀਂ ਜਗ ਰਹੀ। ਸਾਰੇ ਹੀ ਇਸ ਸਾਇਰਨ ਦੀ ਆਵਾਜ਼ ਸੁਣ ਕੇ ਇੱਕ ਲਾਈਟ ਜਗ ਰਹੀ ਹੈ, ਉਹ ਵੀ ਜੋ ਸਰਕਾਰੀ ਸਕੂਲ ਹੈ ਉਹਦੇ ਵਿੱਚ ਉੱਪਰ। ਦੇਖ ਸਕਦੇ ਹੋ, ਸਰਕਾਰੀ ਸਕੂਲ ਦੀ ਲਾਈਟ ਸਿਰਫ ਉਹੀ ਜਗ ਰਹੀ ਹੈ, ਬਾਕੀ ਘਰਾਂ ਦੇ ਵਿੱਚ ਬਿਲਕੁਲ ਸਨਾਟਾ ਛਾਇਆ ਹੋਇਆ ਹੈ। ਦੇਖ ਸਕਦੇ ਹੋ ਧੋਬੀ ਨਗਰ ਦੀਆਂ, ਧੋਬੀਆਣਾ ਨਗਰ ਦੀਆਂ ਇਹ ਤਸਵੀਰਾਂ। ਵੈਸੇ ਤਾਂ ਹਨੇਰਾ ਹੋ ਚੁੱਕਾ ਹੈ, ਤਸਵੀਰ ਤਾਂ ਕੀ ਦਿਖਣੀ ਹੈ, ਸਿਰਫ ਹਨੇਰੇ ਦੀ ਤਸਵੀਰ ਹੈ, ਕਿਉਂਕਿ ਹੋਰ ਤੁਹਾਨੂੰ ਅਸੀਂ ਲਾਈਟ ਜਗਾ ਕੇ ਕੁਝ ਦਿਖਾ ਵੀ ਨਹੀਂ ਸਕਦੇ। ਆ ਇੱਕ ਦਿਖਾਈ ਹੈ ਲਾਈਟ, ਇਹ ਵੀ ਸਕੂਲ ਤੇ, ਜੋ ਕਿ ਸਰਕਾਰੀ ਸਕੂਲ ਧੋਬੀਆਣਾ ਨਗਰ ਵਿਖੇ, ਉਸ ਦੀ ਸਿਰਫ ਇੱਕ ਓਨਲੀ ਵਨ ਲਾਈਟ ਜਗ ਰਹੀ ਹੈ ਅਤੇ ਸਾਇਰਨ ਵੱਜ ਰਿਹਾ ਹੈ। ਲਓ ਜੀ, ਦੂਸਰਾ ਸਾਇਰਨ ਤਾਂ ਹਜੇ ਵੱਜਿਆ ਨਹੀਂ, ਲੋਕ ਬੱਚੇ ਕਹਿ ਰਹੇ ਹੈ, ਪਰ ਲਾਈਟਾਂ ਜਗ ਪਈਆਂ ਨੇ, ਲਾਈਟ ਜਗ ਪਈ ਆ। ਆਓ ਦਿਖਾਈਏ ਹੁਣ ਕੁਝ ਧੋਬੀਆਣਾ ਨਗਰ ਦੀਆਂ ਤਸਵੀਰਾਂ, ਜਿਸ ਦੇ ਵਿੱਚ ਲਾਈਟ ਵੀ ਆ ਚੁੱਕੀ ਹੈ, ਲਾਈਟਾਂ ਜਗ ਚੁੱਕੀਆਂ ਨੇ, ਵੱਖ-ਵੱਖ ਘਰਾਂ ਦੇ ਵਿੱਚ ਲਾਈਟਾਂ ਜਗ ਚੁੱਕੀਆਂ ਨੇ। ਤੁਸੀਂ ਦੇਖ ਸਕਦੇ ਹੋ ਅੱਜ ਸ਼ਾਮ ਦੀਆਂ ਤਸਵੀਰਾਂ। ਦੇਖੋ, ਬੱਚੇ ਵੀ ਬਾਹਰ ਨਿਕਲੇ ਹੋਏ ਨੇ। ਬੱਚੇ ਭੱਜ ਰਹੇ ਨੇ ਖੇਡਣ ਲਈ, ਕਿਉਂਕਿ ਜਦੋਂ ਲਾਈਟ ਗਈ ਸੀ, ਅੰਧੇਰਾ ਹੋ ਗਿਆ ਸੀ, ਥੋੜ੍ਹੇ ਜਿਹੇ ਬੱਚੇ ਮਜਬੂਰ ਹੋ ਗਏ ਸੀ ਖੇਡਣ ਬੰਨੀਓ। ਹੁਣ ਬੱਚਿਆਂ ਨੂੰ ਖੁਸ਼ੀ ਹੋਈ ਹੈ।
ਲਓ ਜੀ, ਬੱਚਿਆਂ ਨੂੰ ਬੜੀ ਖੁਸ਼ੀ ਹੋਈ ਹੈ, ਕਹਿੰਦੇ ਲਾਈਟ ਆ ਚੁੱਕੀ ਹੈ, ਬੱਚੇ ਬੜੇ ਖੁਸ਼ ਨੇ।
ਹੈਲੋ ਥਾਇਆ।
ਕੀ ਕਹਿ ਰਹੇ ਹੋ? ਕੀ ਕਹਿਣਾ ਚਾਹੋਗੇ ਤੁਸੀਂ ਬੱਚੇ, ਲਾਈਟ ਗਈ ਸੀ?
ਪਾਕਿਸਤਾਨ ਨਾਲ ਹੀ ਹੋ ਗਈ।
ਹੈ
ਇੱਕ ਸੌ ਵੀਹ ਸੈਕਿੰਡ ਚੱਲਿਆ ਸੀ ਸੱਤ।
ਚੁੱਕੀ ਹੈ ਔਰ ਬਾਕੀ ਬਾਕੀ ਮੁਹੱਲਿਆਂ ਦੇ ਵਿੱਚ ਬਾਹਰ ਆ ਚੁੱਕੇ ਨੇ ਲੋਕ। ਸੋ ਲੈ ਸਾਇਰਨ ਵੱਜਣ ਤੋਂ ਬਾਅਦ ਲਾਈਟ ਆ ਚੁੱਕੀ ਹੈ, ਸਾਰੇ ਬਾਹਰੋਂ ਬਾਹਰ ਖੜੇ ਨੇ ਜਿਵੇਂ ਭੁਚਾਲ ਆਇਆ ਹੁੰਦਾ ਹੈ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ? ਸਾਇਰਨ ਵੱਜਿਆ ਸੀ, ਉਸ ਤੋਂ ਬਾਅਦ ਲਾਈਟ ਗਈ ਸੀ।
ਲਾਈਟ ਚਲੀ ਗਈ, ਬੈਠੇ ਬਾਹਰ।
ਹੈਂ, ਕੀ ਕਹਿਣਾ ਚਾਹੋਗੇ?
ਬਾਹਰ। ਵੈਸੇ ਠੀਕ ਹੋਇਆ ਗੱਲ ਵੀ ਅਸਲ ਹੋਈ ਜਿਹੜੀ, ਇਹਦੇ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਆਪਣੇ ਦਾ। ਕਿਸੇ ਦਾ ਅਣਗਹਿਲੀ ਨਹੀਂ ਕਰਨੀ ਚਾਹੀਦੀ, ਲਾਈਟਾਂ ਨਹੀਂ ਜਗਾਉਣੀ ਚਾਹੀਦੀਆਂ।
ਠੀਕ ਹੈ। ਠੀਕ ਹੈ।
ਹਾਂਜੀ।
ਲਓ ਜੀ, ਬੱਚਿਆਂ ਨੂੰ ਵੀ ਖੇਡਣ ਨੂੰ ਮਿਲਿਆ ਹੈ। ਪਹਿਲਾਂ ਬੱਚੇ ਵੀ ਇਮੋਸ਼ਨ ਹੋ ਚੁੱਕੇ ਸੀ ਜਦੋਂ ਲਾਈਟ ਗਈ ਸੀ, ਪਰ ਹੁਣ ਬੱਚਿਆਂ ਦੇ ਵਿੱਚ ਵੀ ਖੁਸ਼ੀ ਆ ਗਈ ਹੈ। ਦੇਖੋ, ਦੁਕਾਨਾਂ ਤੇ ਵੀ ਭੀੜ ਲੱਗ ਚੁੱਕੀ ਹੈ ਗ੍ਰਾਹਕਾਂ ਦੀ, ਦੇਖ ਸਕਦੇ ਤੁਸੀਂ ਤਸਵੀਰਾਂ।